ਦਿਨੋਂ ਦਿਨ ਪੰਜਾਬ ਦੀ ਹਾਲਤ ਬਦਤਰ ਤੋਂ ਬਦਤਰ ਹੁੰਦੀ ਜਾ ਰਹੀ ਹੈ। ਦਿਨੋਂ ਦਿਨ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਦੇਖੋ, ਹਰ ਰੋਜ਼ ਕੋਈ ਨਾ ਕੋਈ ਖਬਰ ਸੁਣ ਲੈਂਦੇ ਆ ਕਿ ਅੱਜ ਉੱਥੇ ਕਤਲ ਹੋ ਗਿਆ, ਅੱਜ ਉੱਥੇ ਕਤਲ ਹੋ ਗਿਆ। ਦੇਖੋ, ਅੱਜ ਅਸੀਂ ਬੱਚਿਆਂ ਨੂੰ ਨਸ਼ੇ ਤੋਂ ਛੁਡਾਉਣ ਦੇ ਵਾਸਤੇ ਖੇਡਾਂ ਵੱਲ ਕਰਦੇ ਹਾਂ ਪ੍ਰੇਰਿਤ, ਲੇਕਿਨ ਖੇਡਾਂ ਦੇ ਮੈਦਾਨ ਦੇ ਵਿੱਚ 13-14 ਸਾਲ ਦੇ ਬੱਚੇ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਸਾਡਾ ਪ੍ਰਸ਼ਾਸਨ ਕਿੱਥੇ ਹੈ? ਕਾਨੂੰਨ ਨਾਮ ਦੀ ਕੋਈ ਚੀਜ਼ ਰਹਿ ਨਹੀਂ ਗਈ। ਪੰਜਾਬ ਵਿੱਚ ਉਹ ਲੋਕ ਰਾਜ ਕਰ ਰਹੇ ਨੇ ਜੋ ਗੁੰਡਾਗਰਦੀ ਨੂੰ ਪਸੰਦ ਕਰਦੇ ਨੇ। ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਗੱਲ-ਗੱਲ ਤੇ ਗੋਲੀ ਚੱਲ ਜਾਂਦੀ ਹੈ। ਕਿ ਐਨੇ ਹਥਿਆਰ ਆਪਣੇ ਪੰਜਾਬੀਆਂ ਕੋਲ ਆਏ ਕਿੱਥੋਂ? ਇਹਨਾਂ ਨੂੰ ਰੋਕਣ ਵਾਲਾ ਕੋਈ ਹੈਗਾ? ਦਿਨ ਦਿਹਾੜੇ ਕਤਲ ਹੋ ਜਾਂਦੇ ਨੇ। ਦਿਨ ਦਿਹਾੜੇ ਲੋਕਾਂ ਦੇ ਸਾਹਮਣੇ ਗਰਾਊਂਡ ਦੇ ਵਿੱਚ ਗੋਲੀਆਂ ਮਾਰ ਕੇ ਇੱਕ ਬੱਚੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਬੱਚੇ ਦੀ ਕਿਸੇ ਨਾਲ ਕੀ ਦੁਸ਼ਮਣੀ ਹੋਵੇਗੀ? ਉਹ ਇਸ ਤੋਂ ਇਲਾਵਾ ਕਿਸੇ ਲਾੜੇ ਦੀ ਮੌਤ ਹੋ ਰਹੀ ਹੈ। ਅਗਰ ਕੋਈ ਸ਼ਾਦੀਸ਼ੁਦਾ ਜਾਂ ਸ਼ਾਦੀ ਕਰ ਰਿਹਾ ਹੈ, ਕੋਈ ਨਿੱਕੇ ਨਿੱਕੇ ਬੱਚੇ ਨੂੰ ਛੱਡ ਕੇ ਜਾ ਰਿਹਾ ਹੈ, ਕੋਈ ਆਪਣੀ ਨਵੀਂ ਦੁਲਹਨ ਛੱਡ ਕੇ ਜਾ ਰਿਹਾ ਹੈ। ਕਾਨੂੰਨ ਕਿੱਥੇ ਜਾ ਰਿਹਾ ਹੈ ਜੀ? ਇਸ ਗੱਲ ਵੱਲ ਧਿਆਨ ਦੇਣ ਦੀ ਲੋੜ ਹੈ ਸਰਕਾਰ ਜੀ। ਤੁਸੀਂ ਸਰਕਾਰ ਚਲਾ ਰਹੇ ਹੋ ਜਾਂ ਤੁਹਾਨੂੰ ਸਰਕਾਰ ਕਿਵੇਂ ਚਲਾਉਣੀ ਚਾਹੀਦੀ ਹੈ, ਇਹ ਕੌਣ ਹੈ ਸਿਖਾਵੇਗਾ? ਰੋਜ਼ ਦੀਆਂ ਖਬਰਾਂ ਸੁਣਦੇ ਹਾਂ, ਅੱਜ ਬੱਚਾ ਅਗਵਾ ਹੋ ਗਿਆ ਜੀ, ਅੱਜ ਕਤਲ ਹੋ ਗਿਆ ਜੀ। ਅੱਜ ਵੱਡੀ ਗੱਲ ਹੈ, ਵੱਡੀ ਬਦਕਿਸਮਤੀ ਦੀ ਗੱਲ ਹੈ, ਪੰਜਾਬ ਪੁਲਿਸ ਦੇ ਮੁਲਾਜ਼ਮ ਚਿੱਟੇ ਨਾਲ ਕਾਬੂ ਆ ਰਹੇ ਨੇ। ਵਾਹ, ਕਿਆ ਬਾਤ ਹੈ ਯਾਰ, ਕਿਆ ਪੰਜਾਬ ਹੈ ਯਾਰ। ਪੰਜਾਬ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀਗਾ, ਅੱਜ ਪੰਜਾਬ ਦੇ ਵਿੱਚ ਉਹ ਕੰਮ ਹੋ ਰਹੇ ਨੇ ਜਿਹੜੇ ਕਦੇ ਸੋਚੇ ਵੀ ਨਹੀਂ ਸੀਗੇ। ਪੰਜਾਬ ਪੁਲਿਸ ਦੇ ਮੁਲਾਜ਼ਮ ਨਸ਼ਾ ਤਸਕਰਾਂ ਦਾ ਸਾਥ ਦਿੰਦੇ ਜਾਂ ਨਹੀਂ ਦਿੰਦੇ, ਲੇਕਿਨ ਚਿੱਟੇ ਦੇ ਨਾਲ ਕਾਬੂ ਹੁੰਦੇ ਦੇਖੇ ਗਏ ਨੇ। ਜਾਂ ਕਿਤੇ ਵੇਖੋ, ਪੰਜਾਬ ਪੁਲਿਸ ਦੀ ਬਦਨਾਮੀ ਹੁੰਦੀ ਹੈ। ਕਾਰਨ ਕੀ ਹੈਗਾ?
ਇਸ ਵੱਲ ਧਿਆਨ ਦੇਣ ਦੀ ਲੋੜ ਹੈ, ਬਹੁਤ ਜ਼ਿਆਦਾ ਹੈਗੀ ਹੈ, ਕਿਉਂਕਿ ਪੰਜਾਬ ਪਹਿਲਾਂ ਹੀ ਬਰਬਾਦ ਹੋ ਚੁੱਕਿਆ ਹੈ। ਚਿੱਟਾ ਖਾ ਗਿਆ, ਕੁਝ ਕਰਜ਼ਾ ਖਾ ਗਿਆ, ਕੁਝ ਸਾਡੇ ਸ਼ੌਂਕ ਅਵੱਲੇ ਉਹ ਖਾ ਗਏ, ਤੇ ਇਸ ਤੋਂ ਇਲਾਵਾ ਸਰਕਾਰਾਂ ਦੀ ਮਾਰ ਬਹੁਤ ਜ਼ਿਆਦਾ ਪੈ ਰਹੀ ਹੈ। ਸਰਕਾਰ ਜੀ, ਤੁਹਾਡੇ ਤੋਂ ਬਹੁਤ ਜ਼ਿਆਦਾ ਉਮੀਦ ਸੀ ਲੋਕਾਂ ਨੂੰ, ਲੇਕਿਨ ਅੱਜ ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ ਨੇ। ਕਾਨੂੰਨ ਨਾਮ ਦੀ ਕੋਈ ਚੀਜ਼ ਰਹਿ ਹੀ ਨਹੀਂ ਗਈ, ਤੇ ਲੋਕ ਕਿਹੜੇ ਪਾਸੇ ਜਾਣਗੇ? ਤੁਹਾਡਾ ਦਰਵਾਜ਼ਾ ਖੜਕਾਉਣ ਆਉਣਗੇ, ਲੇਕਿਨ ਤੁਸੀਂ ਡਾਂਗਾਂ ਮਾਰ ਕੇ ਭਜਾ ਦੇਣੇ ਆ, ਇਹ ਸਾਰਿਆਂ ਨੂੰ ਪਤਾ ਹੈਗਾ। ਸਰਕਾਰ ਜੀ, ਇਸ ਗੱਲ ਵੱਲ ਧਿਆਨ ਦਿਓ। ਪੰਜਾਬ ਨੂੰ ਬਹੁਤ ਲੋੜ ਹੈ। ਪੰਜਾਬ ਅਮਨ ਸ਼ਾਂਤੀ ਚਾਹੁੰਦਾ ਹੈ। ਪੰਜਾਬ ਵਿੱਚ ਗੈਂਗਸਟਰਵਾਦ ਖਤਮ ਕੀਤਾ ਜਾਵੇ। ਇਹ ਹਥਿਆਰ ਕਿੱਥੋਂ ਆਉਂਦੇ ਨੇ, ਇਹਨਾਂ ਤੇ ਰੋਕ ਲਾਈ ਜਾਵੇ, ਤਾਂ ਹੀ ਪੰਜਾਬ ਬਚ ਸਕਦਾ, ਨਹੀਂ ਤਾਂ ਪੰਜਾਬ ਦੀ ਜਵਾਨੀ ਤਾਂ ਪਹਿਲਾਂ ਹੀ ਬਰਬਾਦ ਹੋ ਚੁੱਕੀ ਹੈ, ਆਉਣ ਵਾਲੀ ਜਨਰੇਸ਼ਨ ਵੀ ਖਰਾਬ ਹੋ ਜਾਏਗੀ। ਇਸ ਗੱਲ ਵੱਲ ਧਿਆਨ ਦੇਣ ਦੀ ਲੋੜ ਬਹੁਤ ਜ਼ਿਆਦਾ ਹੈ। ਇਕੱਲੇ ਆਪਣੀਆਂ ਕੁਰਸੀਆਂ ਨੂੰ ਬਚਾਉਣ ਦੇ ਵਾਸਤੇ ਗੱਲਾਂ ਨਾ ਕਰੋ। ਗੱਲਾਂ ਬਹੁਤ ਜ਼ਿਆਦਾ ਹੋ ਗਈਆਂ ਨੇ, ਮਜ਼ਾਕ ਬਹੁਤ ਹੋ ਗਏ ਨੇ, ਚੁਟਕਲੇ ਕਾਫੀ ਸੁਣ ਲਏ ਨੇ, ਲੇਕਿਨ ਜੋ ਕਾਨੂੰਨ ਦੀ ਅਮਨ ਸ਼ਾਂਤੀ ਚਾਹੀਦੀ, ਕਾਨੂੰਨ ਦੀ ਵਿਵਸਥਾ, ਉੱਥੇ ਬਹੁਤ ਜ਼ਿਆਦਾ ਲੋੜ ਹੈਗੀ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਦੋਸਤੋ, ਤਾਂ ਕਿ ਸਰਕਾਰ ਤੱਕ ਗੱਲ ਪਹੁੰਚੇ, ਕਿਉਂਕਿ ਇਹ ਪੰਜਾਬ ਦੀ ਮੰਗ ਹੈ, ਪੰਜਾਬ ਦੀ ਲੋੜ ਹੈ। ਧੰਨਵਾਦ।